ਵਿੱਚ ਫਿਲਮ ਸ਼ੁਰੂ ਕੀਤੀ ਸੀ ਮਾਨ ਜੀ ਨੇ, ਜੀ ਆਇਆਂ ਨੂੰ। ਉਦੋਂ ਬਾਰਾਂ ਚੌਦਾਂ ਸਿਨੇਮਿਆਂ 'ਚ ਫਿਲਮ ਲੱਗਦੀ ਹੁੰਦੀ ਸੀ, ਬੜੀ ਵੱਡੀ ਗੱਲ ਲੱਗਦੀ ਸੀ। ਮੈਂ ਸਿਨੇਮੇ ਨੂੰ ਗਰੋ ਕਰਦਿਆਂ ਦੇਖਿਆ, ਸਿਨੇਮਾ ਵੱਡਾ ਹੁੰਦਾ ਦੇਖਿਆ ਪੰਜਾਬੀ ਦਾ। ਪਰ ਇਹ ਸਾਰੀ ਜਰਨੀ ਦੇ ਵਿੱਚ ਇੱਕ ਚੀਜ਼ ਮਿਸਿੰਗ ਸੀ, ਉਹ ਸੀ ਇੱਕ ਜੌਨਰ ਜਿਹੜਾ ਸਾਇੰਸ ਫਿਕਸ਼ਨ ਵਾਲਾ, ਕਿਉਂਕਿ ਉਹ ਕੋਈ ਸੋਚ ਵੀ ਨਹੀਂ ਸਕਦਾ ਕਿ ਪੰਜਾਬੀ 'ਚ ਸਾਇੰਸ ਫਿਕਸ਼ਨ ਵੀ ਬਣਾਈ ਜਾ ਸਕਦੀ ਜਾਂ ਬਣਾਉਣੀ ਚਾਹੀਦੀ ਹੈ, ਕਿਉਂਕਿ ਸਾਡਾ ਜਿਹੜੀ ਪਹਿਲੀ ਚੁਆਇਸ ਹੁੰਦੀ ਹੈ ਉਹ ਹੈਗੀ ਵੀ ਮਾਰ ਧਾੜ ਦੇਖੋ। ਪਹਿਲਾਂ ਪਤਾ ਪੰਜਾਬੀ ਫਿਲਮਾਂ ਪੁਰਾਣੀਆਂ ਆਉਂਦੀਆਂ ਹੁੰਦੀਆਂ ਸੀ, ਉਹ ਐਕਟਰਾਂ ਦੇ ਨਾਮ ਲਿਖ ਕੇ ਥੱਲੇ ਲਿਖਿਆ ਹੁੰਦਾ ਸੀ ਮਾਰ ਧਾੜ, ਉਹ ਨਾਲ ਲਿਖਿਆ ਹੁੰਦਾ ਸੀ ਕਿਹਨੇ ਕੀਤੀ ਹੈ, ਉਹ ਬੱਗੜ ਸਾਹਿਬ ਹਨਾ, ਮਾਰ ਧਾੜ ਗੁਰਬਚਨ ਹਨਾ, ਇੱਦਾਂ ਨਾਂ ਲਿਖੇ ਹੁੰਦੇ ਸੀ ਕਿ ਲੋਕੀ ਇਹ ਸ਼ਬਦ ਪੜ੍ਹ ਕੇ ਚਲੇ ਜਾਂਦੇ ਕਿ ਫਾਈਟ ਬਹੁਤ ਹੈ ਇਹਦੇ ਵਿੱਚ। ਉਹ ਜਗੀਰਦਾਰਾ ਵਾਲੀਆਂ ਫਿਲਮਾਂ, ਜਗੀਰਦਾਰਾ ਤੂੰ ਮੇਰੀ ਭੈਣ ਨੂੰ ਰਾਹ 'ਚ ਰੋਕ ਕੇ ਫਿੱਕੇ ਖਰਬੂਜੇ ਖਵਾਉਣਾ, ਤੈਨੂੰ ਖੂਹ ਵਾਲੀ ਟਾਹਲੀ ਨਾਲ ਬੰਨ੍ਹ ਕੇ ਮਾਰ ਦਿਆਂਗਾ। ਉਹ ਕਹਿੰਦਾ ਕਿਹੜੀ ਟਾਹਲੀ ਨਾਲ ਬੰਨ੍ਹ ਕੇ ਮਾਰਨ ਦੀ ਗੱਲ ਕਰਨਾ, ਉਹ ਟਾਹਲੀ ਤੇ ਮੇਰੇ ਬਾਪੂ ਨੇ ਕੱਲ੍ਹ ਦੀ ਵਢਾ ਛੱਡੀ ਹੈ। ਸੋ ਕਹਿਣ ਦਾ ਮਤਲਬ ਕਿ ਉਹ ਜੌਨਰ ਹੀ ਵੱਖਰਾ ਸੀ, ਉਹ ਅਲੱਗ ਦੁਨੀਆ ਸੀ ਕੋਈ, ਉਹ ਐਗਜ਼ਿਸਟ ਨਹੀਂ ਸੀ ਕਰਦੀ, ਪਰ ਫਿਰ ਵੀ ਦੇਖ ਕੇ ਚੰਗਾ ਲੱਗਦਾ ਸੀ ਕਿਉਂਕਿ ਇੱਕ ਦੂਜੇ ਦੀਆਂ ਲੱਤਾਂ ਭੰਨਦੇ ਹੁੰਦੇ ਸੀ ਉਹਦੇ ਵਿੱਚ। ਫਿਰ ਲੋਕਾਂ ਦਾ ਮਾਈਂਡ ਸੈਟ ਚੇਂਜ ਹੋਇਆ, ਉਹ ਮਾਨ ਜੀ ਨੇ ਮਾਈਂਡ ਸੈਟ ਚੇਂਜ ਕੀਤਾ ਵੀ ਲੜੋ ਝਗੜੋ ਨਾ, ਪਰਿਵਾਰਕ ਫਿਲਮਾਂ ਦਿਖਾਓ, ਫੈਮਲੀਜ਼ ਦੀ ਟੁਗੇਦਰਨੈਸ ਤੇ। ਜੀ ਆਇਆਂ ਨੂੰ, ਅਸਾਂ ਨੂੰ ਮਾਣ ਵਤਨਾਂ ਦਾ, ਯਾਰਾਂ ਨਾਲ ਬਹਾਰਾਂ, ਦਿਲ ਆਪਣਾ ਪੰਜਾਬੀ, ਮਿੱਟੀ ਵਾਜਾਂ ਮਾਰਦੀ, ਉਹ ਸਿਨੇਮਾ ਆਇਆ। ਉਸ ਤੋਂ ਬਾਅਦ ਕਾਮੇਡੀ ਦਾ ਦੌਰ ਸ਼ੁਰੂ ਹੋਇਆ, ਬੜੇ ਸਾਲ ਕਾਮੇਡੀ ਦਾ ਦੌਰ ਚੱਲਿਆ। ਫਿਰ ਆਪਾਂ ਪੁਰਾਣੇ ਸਮਿਆਂ 'ਚ ਜਾਣ ਲੱਗ ਗਏ, ਉੱਨੀ ਸੌ ਸੱਠ ਦੇ ਪਿੰਡ ਦਿਖਾਉਣ ਲੱਗ ਗਏ, ਸਾਰਾ ਕੁਝ। ਪਰ ਇੱਕ ਜੌਨਰ ਜਿਹਨੂੰ ਕਦੇ ਕਿਸੇ ਨੇ ਹੱਥ ਹੀ ਨਹੀਂ ਸੀ ਪਾਇਆ, ਉਹ ਸੀ ਸਾਇੰਸ ਫਿਕਸ਼ਨ। ਔਰ ਲੱਗ- ਲੱਗਦਾ ਸੀ ਵੀ ਸਾਡਾ ਤਾਂ ਸਾਇੰਸ ਫਿਕਸ਼ਨ ਨਾਲ ਕੋਈ ਲੈਣ ਦੇਣ ਹੀ ਨਹੀਂ, ਪਰ ਨਹੀਂ, ਲੈਣ ਦੇਣ ਹੈ। ਜੇ